Punjab ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ 23 ਉਮੀਦਵਾਰਾਂ ਦੀ ਐਲਾਨੀ ਸੂਚੀ 'ਚ ਭਾਈ ਹਰਨਿਰਪਾਲ Singh ਕੁੱਕੂ ਦਾ ਨਾਂ ਆਉਣ ਤੇ ਵਿਧਾਨ ਸਭਾ ਹਲਕਾ ਕੋਟਕਪੂਰਾ ਨਾਲ ਸੰਬੰਧਿਤ 86 ਅਹੁਦੇਦਾਰਾਂ ਤੇ ਵਰਕਰਾਂ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਪਾਰਟੀ ਹਾਈਕਮਾਂਡ ਅਤੇ ਕਾਂਗਰਸ ਦੇ ਬਾਹਰੀ ਉਮੀਦਵਾਰ ਨੂੰ ਪਹਿਲਾਂ ਹੀ ਸੋਚਣ ਲਈ ਮਜਬੂਰ ਕੀਤਾ ਹੋਇਆ ਹੈ। ਅੱਜ ਕੋਟਕਪੂਰਾ ਦੀ ਅਨਾਜ ਮੰਡੀ ਵਿਖੇ ਹਲਕੇ ਦੇ ਕਾਂਗਰਸੀ ਉਮੀਦਵਾਰਾਂ ਨੇ ਕਾਂਗਰਸ ਦੀ ਉਮੀਦਵਾਰੀ ਦੇ ਚਾਹਵਾਨ ਅਜੇਪਾਲ ਸੰਧੂ ਦੀ ਅਗਵਾਈ 'ਚ ਇੱਕ ਵੱਡਾ ਇਕੱਠ ਕਰਕੇ ਪਾਰਟੀ ਵੱਲੋਂ ਉਤਾਰੇ ਬਾਹਰੀ ਉਮੀਦਵਾਰ ਦੇ ਫੈਸਲੇ ਦਾ ਵਿਰੋਧ ਕੀਤਾ ਹੈ ਅਤੇ ਹਾਈਕਮਾਂਡ ਤੇ ਇੱਥੋਂ ਦੇ ਪਾਰਟੀ ਆਗੂਆਂ ਤੇ ਵਰਕਰਾਂ ਦੀ ਕਾਬਲੀਅਤ ਨੂੰ ਠੇਸ ਪਹੁੰਚਾਉਣ ਦੇ ਦੋਸ਼ ਲਗਾਏ ਨੇ। ਇਸ ਇਕੱਠ ਦੌਰਾਨ ਸੀਨੀਅਰ ਆਗੂ ਐਡਵੋਕੇਟ ਵਿਨੋਦ ਮੈਨੀ, Sukhbir ਤਾਮਕੋਟ, ਬਲਾਕ ਪ੍ਰਧਾਨ ਪ੍ਰਦੀਪ ਕੁਮਾਰ ਕੁੱਕੀ ਚੋਪੜਾ ਤੇ ਦਿਹਾਤੀ ਪ੍ਰਧਾਨ ਬਲਵੰਤ Singh ਭਾਣਾ ਨੇ ਪ੍ਰਭਾਵਸ਼ਾਲੀ ਤਕਰੀਰਾਂ ਨਾਲ ਕਿਹਾ ਕਿ ਵਿਧਾਨ ਸਭਾ ਹਲਕਾ ਕੋਟਕਪੂਰਾ ਤੋਂ ਕਾਂਗਰਸ ਦੀ ਟਿਕਟ ਦੀ ਗਲਤ ਵੰਡ ਹਲਕੇ ਦੀ ਕਾਂਗਰਸ ਲਈ ਪੱਕੀ ਜਿੱਤ ਕਹੀ ਜਾਣ ਵਾਲੀ ਇਹ ਸੀਟ ਹਰਾਉਣ ਦੀ ਜਿੱਦ ਫੜ ਲਈ ਹੈ। ਉਹਨਾਂ ਕਿਹਾ ਕਿ ਉਹ 17 ਫਰਵਰੀ ਤੱਕ ਇੰਤਜ਼ਾਰ ਕਰਨਗੇ ਜਾਂ ਬਾਹਰੀ ਉਮੀਦਵਾਰ ਭਾਈ ਕੁੱਕੂ ਖੁਦ ਟਿਕਟ ਵਾਪਸ ਲੈ ਕੇ ਕਿਸੇ ਵਿਅਕਤੀ ਲਈ ਛੱਡਣ ਦਾ ਹਾਈਕਮਾਨ ਨੂੰ ਫੈਸਲਾ ਸੁਣਾ ਦੇਵੇ ਤੇ ਜਾਂ ਹਾਈਕਮਾਂਡ ਖੁਦ ਪਹਿਲਾਂ ਫੈਸਲਾ ਵਾਪਸ ਲੈ ਕੇ ਹਲਕੇ ਤੋਂ ਮੌਜੂਦਾ ਕਿਸੇ ਮਿਹਨਤੀ ਵਰਕਰ ਨੂੰ ਟਿਕਟ ਦੇਣ ਦਾ ਐਲਾਨ ਕਰ ਦੇਵੇ, ਨਹੀਂ ਤਾਂ 17 ਤੋਂ ਬਾਅਦ ਸਾਡੇ ਵੱਲੋਂ ਲਿਆ ਫੈਸਲਾ ਆਖਰੀ ਫੈਸਲਾ ਹੋਵੇਗਾ, ਜੋ ਕਾਂਗਰਸ ਹਾਈਕਮਾਨ ਨੂੰ ਮਹਿੰਗਾ ਪੈ ਸਕਦਾ ਹੈ। ਇਹ ਇਕੱਠ ਮੰਡੀ ਤੋਂ ਸ਼ੁਰੂ ਹੋ ਕੇ ਬੱਤੀਆਂ ਵਾਲੇ ਚੌਂਕ ਤੋਂ ਹੁੰਦਾ ਹੋਇਆ ਫੌਜੀ ਰੋਡ ਹੋ ਕੇ ਮੰਡੀ ਤੱਕ ਪੈਦਲ ਮਾਰਚ ਹਾਈਕਮਾਂਡ ਦੇ ਵਿਰੋਧ 'ਚ ਭਾਈ ਕੁੱਕੂ ਨੂੰ ਵਾਪਸ ਜਾਓ ਅਤੇ ਅਜੇਪਾਲ ਸੰਧੂ ਦੇ ਹੱਕ 'ਚ ਨਾਅਰੇਬਾਜ਼ੀ ਕਰਦੇ ਹੋਏ ਕੱਢਿਆ ਗਿਆ, ਜਿਸ ਨੇ ਕਿ ਚੋਣ ਕਮਿਸ਼ਨ ਦੇ ਚੋਣ ਜਾਬਤੇ ਅਧੀਨ ਕੀਤੇ ਹੁਕਮਾਂ ਦੀਆਂ ਖੂਬ ਧੱਜੀਆਂ ਉਡਾਈਆਂ ਨੇ ਅਤੇ ਸਿਵਲ ਤੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਸਖਤ ਹਦਾਇਤਾਂ ਨੂੰ ਅਣਗੌਲਿਆ ਕਰਨ ਦੀ ਪੋਲ ਵੀ ਖੋਲ੍ਹ ਕੇ ਰੱਖ ਦਿੱਤੀ ਹੈ।
जी, आप आज कोटकपूरा में हाईकमान का विरोध हो रहा है उम्मीदवारी को लेकर, तो आप क्या कहना चाहते हो?
मैं यही कहना चाहता हूं कि हाई कमांड को हमारी पुरजोर अपील है कि यहाँ पर उम्मीदवार हलके में से दें और जीतने वाला दें।
क्या कहीं ये नहीं लगता कि Punjab में ये ट्रेंड बन चुका है कि जिसको सीट नहीं मिलती वो विरोध में खड़ा हो जाता है?
मैं किसी और हलके की बात नहीं करना चाहूंगा, अपने हलके की। हमारे हलके में कोई और विरोध का कारण नहीं है, सिर्फ यही कारण है कि जो हमारे उम्मीदवार हैं बहुत वीक उम्मीदवार हैं, कमजोर उम्मीदवार हैं, वो इन थोड़े दिनों में कांग्रेस पार्टी को जिता नहीं पाएंगे।
Sir, Punjab में आपने अपने भाषण में बोला है कि हमारा भाई कुक्कू के साथ एक सियासी विरोध है।
क्या बोला?
आपने अभी अपने भाषण में बोला है कि भाई कुक्कू के साथ आपका सियासी विरोध रहा है।
वो उसका कारण नहीं, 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 वो मैं बताता हूँ।
अकाली दल में
उसका कारण ये है भाई साहब कि इससे पहले जितनी भी इलेक्शंस हुई वो अकाली दल में थे, हम कांग्रेस की मदद करते थे, ये सियासी विरोध था।
ਇੱਕ ਹੋਰ ਹੈ ਜੀ, ਜਿਵੇਂ ਫਰੀਦਕੋਟ ਮੇ ਹੋਇਆ ਹੈ, ਕੋਈ ਲਾਲਚ ਦੇ ਦਿੰਦੀ ਹੈ ਜਾਂ ਕੋਈ ਅਹੁਦਾ ਦੇ ਦਿੰਦੀ ਹੈ ਪਾਰਟੀ ਹਾਈ ਕਮਾਂਡ, ਉਸ ਤੋਂ ਬਾਅਦ ਤੁਹਾਡਾ ਫੈਸਲਾ ਕਿ ਹੱਕ ਚੱਲੋਗੇ?
ਸਾਨੂੰ ਕੋਈ ਕਿਸੇ ਕਿਸਮ ਦਾ ਲਾਲਚ ਨਹੀਂ ਚਾਹੀਦਾ, ਨਾ ਅੱਜ ਤੱਕ ਕਿਸੇ ਤੋਂ ਕਿਸੇ ਦੇ ਕਾਣੇ ਆ, ਕਦੇ ਕੋਈ ਲਾਲਚ ਲਿਆ, ਨਾ ਲਵਾਂਗੇ। Punjab में दो जगह बदलाव हुआ इससे पहले, भदौड़ और जलंधर।
तो आपकी बात हुई?
हाँ, बात चल रही है भाई कुक्कू जी। जी, हुई, हुई।
क्या बोल रहे थे?
वो तो यही बोल रहे थे, मुझे पार्टी हाईकमान ने यहाँ पर भेजा है, आप हमारी हेल्प कीजिए।
तो कितने उम्मीदवार और कितने वर्कर आपके जो कांग्रेसी हैं, वो बदल के आपके साथ, इस्तीफा दे के आपके साथ जुड़ गए हैं?
ये मैं गिनती नहीं करता, गिनती से बाहर हैं।
तकरीबन कितने होंगे?
तकरीबन 80%।
तो कोटकपूरा की जनता आपके साथ है?
मैं तो यही सोचता हूँ, कोटकपूरा की जनता हमारे साथ है।
अगर आपको टिकट वापस ना मिले तो क्या आप आजाद खड़ेंगे?
वो नहीं, हम अभी ये नहीं बता सकते। हम फिर अपनी मीटिंग करेंगे कांग्रेस वर्कर्स की, उसके बाद कांग्रेस की मजबूती के लिए फायदा का फैसला करेंगे, चाहे वो हमें किसी और तरीके से करना पड़े, लेकिन अल्टीमेटली उससे कांग्रेस मजबूत होगी।
डेडलाइन दी है?
हाँ जी, 17 तारीख, 17 तारीख।
ਤਾਂ ਮੈਂ ਤੁਹਾਡੇ ਚੈਨਲ ਦਾ, ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਕੁਛ ਆਪਦੇ ਸ਼ਬਦ ਕਹਿਣ ਦਾ। ਤੇ ਜਿੱਥੋਂ ਤੱਕ ਟਿਕਟ ਦੀ ਗੱਲ ਤੇ ਮਹਿਸੂਸ ਕਰਨ ਦੀ ਗੱਲ ਹੈ ਵੀ ਮੈਂ ਇੱਕ ਨੈਸ਼ਨਲ ਪਾਰਟੀ ਵਿੱਚੋਂ ਪਹਿਲੀ ਵਾਰ 5 ਸਾਲ ਪਹਿਲਾਂ ਜੁਆਇਨ ਕੀਤਾ ਹੈ ਤੇ ਪਾਰਟੀ ਨੇ ਇਸ ਕਾਬਲ ਸਮਝਿਆ ਹੈ ਕਿ ਮੈਂ ਇਸ ਪਾਰਟੀ ਦੀ ਕੋਈ ਸੇਵਾ ਕਰ ਸਕਦਾ ਹਾਂ। ਮੇਰੇ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਮੈਂ ਇਸ ਜੋ ਮੇਰੇ ਉੱਤੇ ਪਾਰਟੀ ਨੇ ਉਮੀਦ ਰੱਖੀ ਹੈ, ਮੈਨੂੰ ਮਾਣ ਬਖਸ਼ਿਆ ਹੈ, ਮੈਂ ਉਹ ਪਾਰਟੀ ਦਾ ਮਾਣ ਰੱਖਾਂ ਤੇ ਉਹਨਾਂ ਦੇ ਮੁਤਾਬਕ ਹੁਕਮਾਂ ਦੇ ਆਦੇਸ਼ ਪੂਰੇ ਕਰਦਾ ਹੋਇਆ ਆਪਦੇ ਲੋਕਾਂ ਨਾਲ ਪਿਆਰ ਬਣਾ ਕੇ ਰੱਖਾਂ ਤੇ ਉਹਨਾਂ ਦੀ ਜੋ ਉਮੀਦ ਹੈ ਉਹਦੀ ਜਿੱਤ ਝੋਲੀ ਕੱਢ ਕੇ ਤਿੰਨਾਂ ਸੀਟਾਂ ਦੀ, ਮੁਕਤਸਰ, ਕੋਟਕਪੂਰਾ ਤੇ ਮਲੋਟ, ਉਹਨਾਂ ਦੀ ਝੋਲੀ ਪਾ ਸਕਾਂ। ਦੇਖੋ, ਵਿਰੋਧ ਹੈ ਜ਼ਿੰਦਗੀ ਦੇ ਵਿੱਚ, ਬੱਚਾ ਹੁੰਦਾ, ਬੱਚੇ ਤੋਂ ਕੋਈ ਇੱਕ ਦੋ ਅਲੱਗ-ਅਲੱਗ ਫਰੂਟ ਦੇ ਦਿਓ, ਬੱਚਾ ਜਿੱਦ ਕਰਦਾ ਮੈਂ ਤਾਂ ਉਹੀ ਫਰੂਟ ਲੈਣਾ ਹੈ। ਜਿਸ ਬੱਚੇ ਨੇ, ਇਨਸਾਨ ਨੇ 5-4 ਮਹੀਨੇ ਤੋਂ ਮਿਹਨਤ ਕੀਤੀ ਸੀ, ਲੋਕਾਂ ਨਾਲ ਉਹਦਾ ਰਿਸ਼ਤਾ ਰੱਖਿਆ ਸੀ, ਜੋੜਿਆ ਸੀ, ਤੇ ਉਹਦੀ ਉਮੀਦ ਜਦੋਂ ਪੂਰੀ ਨਹੀਂ ਹੋਈ ਤੇ ਸੁਭਾਵਿਕ ਹੀ ਹੈ ਕਿ ਉਹਨੂੰ ਗੁੱਸਾ ਆਏਗਾ। ਆਪਦਾ ਗੁੱਸਾ ਉਹ ਕਿਸੇ ਇਕੱਠ ਵਿੱਚ, ਦੋਸਤਾਂ ਵਿੱਚ ਜ਼ਾਹਰ ਕਰੂਗਾ। ਪਰ ਸਮੇਂ ਨਾਲ ਜਿਹੜੇ ਸਿਆਣੇ ਲੋਕ ਹੁੰਦੇ ਆ, ਉਹ ਪਾਰਟੀਆਂ ਨਾਲ ਜੁੜੇ ਹੋਏ ਆ, ਵਫਾਦਾਰ ਪਾਰਟੀਆਂ ਦੇ ਹੁੰਦੇ ਆ, ਉਹ ਕਦੇ ਗਲਤ ਸਟੈਪ ਨਹੀਂ ਚੱਕਦੇ। ਗੁੱਸਾ ਹੌਲੀ ਹੌਲੀ ਠੰਡਾ ਹੋ ਜਾਂਦਾ ਹੈ। ਰਣਨੀਤੀ ਬਣਾਉਣ ਦੀ ਗੱਲ ਹੈ, ਜਿੱਥੋਂ ਤੱਕ ਮੇਰਾ ਉਸ ਪਰਿਵਾਰ ਨਾਲ ਜਾਤੀ ਬਹੁਤ ਜ਼ਿਆਦਾ ਨੇੜ ਦਾ ਸੰਬੰਧ ਹੈ, ਕਈ ਪਾਸਿਆਂ ਤੋਂ ਵੀ ਸੰਬੰਧ ਹੈ। ਤੇ ਜ਼ਿਕਰ ਕੀਤਾ ਹੈ ਕਿ ਮੇਰੇ ਨਾਲ ਗੁੱਸੇ ਹੈ ਹੀ ਨਹੀਂ, ਥੋੜ੍ਹੀ ਜਿਹੀ ਭਾਵਨਾ ਨੂੰ ਠੇਸ ਲੱਗੀ ਹੈ ਤੇ ਅਸੀਂ ਇੱਕ ਹੋ ਕੇ, ਇਕੱਠੇ ਹੋ ਕੇ ਕੈਪਟਨ ਸਾਹਿਬ ਦੀ ਰਹਿਨੁਮਾਈ ਥੱਲੇ, ਸੋਨੀਆ ਜੀ ਤੇ ਰਾਹੁਲ ਗਾਂਧੀ ਜੀ ਦੀ ਰਹਿਨੁਮਾਈ ਥੱਲੇ ਇਕੱਠੇ ਹੋ ਕੇ ਤੁਹਾਨੂੰ ਸੀਟ ਉਹਨੂੰ ਝੋਲੀ ਕੱਢ ਕੇ ਪਵਾਵਾਂਗੇ ਰਲ ਮਿਲ ਕੇ। ਲੋਕਾਂ ਨੂੰ ਵਿਸ਼ਵਾਸ ਦਿਵਾ ਰਿਹਾ ਹੈ ਕਿ ਮੁਕਤਸਰ ਵਿੱਚ ਜੋ ਮੈਨੂੰ ਮੇਰੇ ਭੈਣ ਭਰਾਵਾਂ ਨੇ ਤੁਹਾਡੇ ਥਰੂ ਸਿੱਧਾ, ਡਾਇਰੈਕਟ ਜਾਂ ਇਨਡਾਇਰੈਕਟ ਜਿੰਨਾ ਪਿਆਰ ਮੇਰੇ ਭਾਈ ਪਰਿਵਾਰ ਨੂੰ ਲੋਕਾਂ ਨੇ ਮੁਕਤਸਰ ਦਿੱਤਾ ਹੈ, ਓਨਾ ਹੀ ਪਿਆਰ ਜੇ ਮੇਰੇ ਵਿੱਚ ਕੁਛ ਹੋਇਆ, ਜੇ ਕੁਆਲਿਟੀ ਹੋਈ, ਪਰਮਾਤਮਾ ਨੇ ਸਾਥ ਦਿੱਤਾ ਤੇ ਚਾਹਿਆ, ਤੇ ਕੋਟਕਪੂਰੇ ਦੇ ਲੋਕਾਂ ਦੇ ਮਨ 'ਚ ਵੀ ਆਪਦਾ ਮੁਕਤਸਰ ਵਾਲੇ ਲੋਕਾਂ ਜਿੰਨਾ ਪਿਆਰ ਬਣਾ ਕੇ ਦਿਖਾਊਂਗਾ। ਇਹ ਉਹਨਾਂ ਦਾ ਇੱਕ ਵਹਿਮ ਹੈ ਥੋੜ੍ਹਾ ਜਿਹਾ, ਉਹ ਮੈਂ ਵਹਿਮ ਦੂਰ ਕਰਕੇ ਉਹਨਾਂ 'ਚ ਹਾਜ਼ਰੀ ਨੂੰ, ਗੈਰ ਹਾਜ਼ਰੀ ਨੂੰ ਪੂਰੀ ਹਾਜ਼ਰੀ ਵਿੱਚ ਤਬਦੀਲ ਕਰੂੰਗਾ, ਉਹਨਾਂ ਦੇ ਹਰ ਹੁਕਮ ਤੇ ਪਾਲਣਾ ਕਰੂੰਗਾ।
ਫਰੀਦਕੋਟ ਤੋਂ ਸੂਰਜ Parkash ਦੀ ਰਿਪੋਰਟ, Jagat Sewak Web TV।
Audio Jungle.